ਸਤਿ ਸ਼੍ਰੀ ਅਕਾਲ, Lok Ran Punjabi ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਗੁਰਜਿੰਦਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਪਰਮਿੰਦਰ ਜੀ। ਦਿੱਲੀ ਦੇ ਵਿੱਚ ਮੀਟਿੰਗ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਕਹਿੰਦੇ ਕਿ ਅੱਜ ਅਸੀਂ ਸੀਟਾਂ ਵੰਡ ਲੈਣੀਆਂ ਨੇ ਤੇ ਸੀਟ ਸ਼ੇਅਰਿੰਗ ਅੱਜ ਸਾਡੀ ਹੋ ਜਾਊਗੀ। ਮੀਟਿੰਗ ਦੇ ਵਿੱਚ ਵੱਡੇ ਲੀਡਰ ਜਿਹੜੇ ਹੈਗੇ ਨੇ ਉਹ ਹਿੱਸਾ ਲੈਣਗੇ। ਪੰਜਾਬ ਕਾਂਗਰਸ ਦਾ ਹਾਲ ਆਪਾਂ ਨੂੰ ਪਤਾ ਹੀ ਹੈ, ਇਹ ਕਹਿੰਦੇ ਕਿ ਅਸੀਂ ਤਾਂ ਛੱਡ ਜਾਂਗੇ ਜੇ ਤੁਸੀਂ ਸਮਝੌਤਾ ਕਰ ਲਿਆ, ਯਾਨੀ ਕਿ ਜੇ ਆਪ ਤੇ ਕਾਂਗਰਸ ਦਾ ਸਮਝੌਤਾ ਹੋ ਗਿਆ। ਪਰ ਜਿਵੇਂ ਨਵਜੋਤ ਸਿੱਧੂ ਜਾਂ ਹੋਰ ਲੀਡਰ ਇਹ ਕਹਿੰਦੇ ਨੇ ਕਿ ਹਾਈ ਕਮਾਨ ਜੋ ਕਹੂਗੀ ਸਾਨੂੰ ਮਨਜ਼ੂਰ ਹੈ। ਨਵਜੋਤ ਸਿੰਘ ਸਿੱਧੂ ਨੇ ਵੀ ਤੁਸੀਂ ਇਹ ਕਹਿ ਲਓ ਕਿ ਕਾਂਗਰਸੀਆਂ ਨੂੰ ਬਿਪਤਾ ਛੇੜ ਰੱਖੀ ਹੈ। ਉਹ ਵਿਚਾਰੇ ਲਗਾਤਾਰ ਚਿੱਠੀਆਂ ਲਿਖਦੇ ਨੇ, ਕਦੇ ਕਿਸੇ ਦੇ ਤਰਲਾ ਮਿੰਨਤਾਂ ਕਰਦੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣਾ ਆਪਣਾ ਜਿਹੜਾ ਅਖਾੜਾ ਉਹ ਵੱਖਰਾ ਲਾਈ ਬੈਠੇ ਨੇ। ਬੀਤੇ ਦਿਨ ਵੀ ਨਵਜੋਤ ਸਿੰਘ ਸਿੱਧੂ ਨੇ ਆਪਣੇ ਬਠਿੰਡਾ ਰੈਲੀ ਕਰਕੇ ਲਗਾਤਾਰ ਕਾਂਗਰਸੀਆਂ ਦਾ ਜਿਹੜਾ ਬਲੱਡ ਪ੍ਰੈਸ਼ਰ ਸੀ ਇੱਕ ਵਾਰ ਫਿਰ ਵਧਾਤਾ। ਉਹ ਨਾਲੋਂ ਨਾਲ ਜਿਹੜੇ ਅਗਲੇ ਪ੍ਰੋਗਰਾਮ ਨੇ ਉਹ ਵੀ ਦਿੱਤੇ ਹੋਏ ਨੇ, ਹੋਕਾ ਵੀ ਦਿੱਤਾ ਹੋਇਆ ਕਿ ਤੁਸੀਂ ਵੀ ਆ ਜਾਓ ਸਾਡੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋ ਜਾਓ। ਤੇ ਸੀਟ ਸ਼ੇਅਰਿੰਗ ਨੂੰ ਲੈ ਕੇ ਹਾਲਾਂਕਿ ਪਹਿਲਾਂ ਵੀ ਆਪਾਂ ਨੇ ਗੱਲ ਕੀਤੀ ਸੀ ਇਸ ਬਾਰੇ ਕਿ ਲਗਭਗ ਗੱਲਬਾਤਾਂ ਮੁੱਕੇ ਚੁੱਕੀ ਹੈ, ਹੁਣ ਤਾਂ ਇਹ ਉਹ ਰੌਲਾ ਜਿਹੜਾ ਹੋਣਾ ਲਾਜ਼ਮੀ ਹੁੰਦਾ। ਤੇ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਇੱਕ ਸਟੇਟਮੈਂਟ ਆਈ ਹੈ ਸਮਝੌਤੇ ਦੇ ਉੱਪਰ, ਉਹਦੇ ਤੇ ਗੱਲ ਕਰਾਂਗੇ ਕਿ ਕੀ ਕਹਿ ਰਹੇ ਨੇ। ਮੇਨ ਗੱਲ ਇਹ ਕਿ ਜੇ ਇਹਨਾਂ ਦਾ ਸਮਝੌਤਾ ਹੋ ਜਾਂਦਾ ਤਾਂ ਫਿਰ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਅਲਾਈਅੰਸ ਹੋਊਗਾ। ਖੈਰਾ ਜਿਹੜੇ ਇਕੱਲੇ ਪੈ ਗਏ, ਖੈਰਾ ਦੇ ਹੱਕ ਦੇ ਵਿੱਚ ਬੀਜੇਪੀ ਕਿਵੇਂ ਆਈ, ਉਹਦੇ ਤੇ ਵੀ ਗੱਲ ਕਰਾਂਗੇ। ਪਰ ਪਰਮਿੰਦਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜੀ ਅੱਜ ਇਹਨਾਂ ਨੇ ਮੀਟਿੰਗ ਰੱਖੀ ਹੋਈ ਹੈ ਦਿੱਲੀ ਦੇ ਵਿੱਚ ਕਿ ਅਸੀਂ ਸੀਟ ਸ਼ੇਅਰਿੰਗ ਕਰਾਂਗੇ, ਦੋ ਤਿੰਨ ਲੀਡਰ ਉਹਦੇ ਹੋਣਗੇ ਆਮ ਆਦਮੀ ਪਾਰਟੀ ਦੇ, ਦੋ ਚਾਰ ਲੀਡਰ ਉਹਦੇ ਚ ਇੰਡੀਆ ਗਰੁੱਪ ਤੇ ਬੈਠ ਜਾਣਗੇ। ਫਿਰ ਕਹਿੰਦੇ ਕਿ ਸੀਟਾਂ ਤੇ ਅਸੀਂ ਦੇਖਾਂਗੇ ਕਿ ਕਿੰਨੀ ਕੁ ਜਿਹੜੀਆਂ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਨੂੰ ਦਈਏ। ਜੀ, ਕੀ ਗੱਲਬਾਤ ਹੈ ਸਾਰੀ ਇਹਦੇ ਚ?
ਬਿਲਕੁਲ, ਅੱਜ ਮੀਟਿੰਗ ਹੋਣ ਜਾ ਰਹੀ ਹੈ ਤੇ ਦੁਪਹਿਰ ਨੂੰ ਮੀਟਿੰਗ ਰੱਖੀ ਹੋਈ ਆ। ਕਾਂਗਰਸੀ ਦੇ ਆਗੂ ਤੇ ਆਮ ਆਦਮੀ ਪਾਰਟੀ ਦੇ ਤਿੰਨ ਚਾਰ ਆਗੂ ਮੇਨ ਦਿੱਲੀ ਦੇ ਵਿੱਚ ਬੈਠਕ ਕਰ ਰਹੇ ਆ। ਉਹ ਸ਼ੇਅਰਿੰਗ ਦੇ ਬਾਰੇ ਹੀ ਹੈਗੀ ਆ। ਪਹਿਲਾਂ ਤਾਂ ਗੱਲ ਕਰਦੇ ਸੀ ਕਿ ਸੂਬੇ ਭਰ ਤੋਂ ਕਮੇਟੀਆਂ, ਮਤਲਬ ਕਮੇਟੀ ਦੇ ਰੂਪ ਵਿੱਚ ਬੰਦੇ ਬੁਲਾਏ ਗਏ, ਆਗੂ ਉਹਨਾਂ ਦੇ ਵਿਚਾਰ ਲਏ ਗਏ। ਫਿਰ ਹੁਣ ਉਹਦੇ ਵਿੱਚੋਂ ਪੰਜਾਬ ਨੂੰ ਬਾਹਰ ਰੱਖ ਕੇ ਨੌ ਸਟੇਟਾਂ ਦੇ ਇਹਨਾਂ ਨੇ ਅਨਾਉਂਸ ਕਰਤਾ ਸੀ ਕਿ ਗੱਠਜੋੜ ਹੋਊ। ਲੇਕਿਨ ਅੱਜ ਮੀਟਿੰਗ ਤੋਂ ਬਾਅਦ ਇਹ ਤੈਅ ਹੋ ਸਕਦਾ ਕਿ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰ ਸਕਦੀ ਹੈ। ਹਾਲਾਂਕਿ ਪਾਰਟੀ ਨੇ, ਕਾਂਗਰਸ ਨੇ ਪੰਜ ਸੌ ਤਰਤਾਲੀ ਸੀਟਾਂ ਤੇ ਹੀ ਆਪਣੇ ਕੋਆਰਡੀਨੇਟਰ ਜਿਹੜੇ ਹੈਗੇ ਆ ਉਹ ਥਾਪ ਦਿੱਤੇ ਆ। ਪੰਜਾਬ ਵਿੱਚ ਸਾਰੀਆਂ ਸੀਟਾਂ ਦੇ ਉੱਤੇ ਥਾਪਤੇ ਆ। ਉਹ ਮਤਲਬ ਗੱਠਜੋੜ ਨੂੰ ਵੀ ਔਰ ਖਾਸ ਕਰ ਜਿਹੜੇ ਪਾਰਟੀਆਂ ਨਾ ਨੁੱਕਰ ਕਰਦੀਆਂ ਨੇ ਕਾਂਗਰਸ ਨਾਲ ਚੱਲਣ ਨੂੰ, ਉਹਨਾਂ ਨੂੰ ਵੀ ਇੱਕ ਸੁਨੇਹਾ ਦੇਣ ਦੀ ਕਹਿ ਲਓ ਕੋਸ਼ਿਸ਼ ਕਰੀ ਹੈ, ਯਤਨ ਕਰਿਆ ਵੀ ਕਾਂਗਰਸ ਪਾਰਟੀ ਜਿਹੜੀ ਹੈਗੀ ਉਹ ਸਾਰੀਆਂ ਸੀਟਾਂ ਤੇ ਕਾਇਮ ਹੈ ਪੂਰਾ ਚੋਣ ਲੜਨ ਵਾਸਤੇ, ਲੇਕਿਨ ਨਾਲ ਦੀ ਨਾਲ ਜਿਹੜਾ ਹੈਗਾ ਇੰਡੀਆ ਗੱਠਜੋੜ ਦੇ ਜਿਹੜੇ ਨਿਯਮ ਨੇ ਉਹਨਾਂ ਦੇ ਨਾਲ ਵੀ ਇਹ ਮੀਟਿੰਗਾਂ ਦੇ ਰੂਪ ਵਿੱਚ ਅੱਗੇ ਤੁਰ ਰਹੀ ਹੈ ਕਿ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਨਾ ਰਹਿ ਜੇ ਜਾਂ ਸਾਡੇ ਤੇ ਕੋਈ ਬਲੇਮ ਨਾ ਆ ਜੇ, ਜਾਂ ਜਿਹੜੀਆਂ ਪਾਰਟੀਆਂ ਸਾਨੂੰ ਸਹਿਯੋਗ ਦੇਣ ਲਈ ਤਿਆਰ ਆ ਉਹ ਇਹ ਨਾ ਕਹਿਣ ਕਿ ਇਹ ਯਤਨ ਕਰ ਨਹੀਂ ਰਹੇ, ਆਪਣੇ ਆਪ ਨੂੰ ਅੱਗੇ ਲਾ ਰਹੇ ਨੇ। ਪਰ ਉਹਦੇ ਤਹਿਤ ਹੀ ਇਹ ਮੀਟਿੰਗਾਂ ਜਿਹੜੀਆਂ ਸੂਬਿਆਂ ਵਿੱਚ ਨਹੀਂ ਇਹਨਾਂ ਦਾ ਗੱਠਜੋੜ ਹੋ ਪਾਇਆ ਕਿਸੇ ਪਾਰਟੀ ਨਾਲ, ਜਾਂ ਆਪਾਂ ਕਹਿ ਲਓ ਜਿਵੇਂ ਪੰਜਾਬ ਕਾਂਗਰਸ ਨਾ ਨੁੱਕਰ ਕਰ ਰਹੀ ਹੈ, ਤਾਂ ਜਿੱਥੇ ਜਿੱਥੇ ਇਹਨਾਂ ਦੇ ਸਹਿਯੋਗੀ ਪਾਰਟੀਆਂ ਜਾਂ ਇਹ ਪਾਰਟੀ ਦੇ ਰੂਪ ਵਿੱਚ ਨੇ ਨਾ ਨੁੱਕਰ ਹੋ ਰਹੀ ਹੈ, ਉੱਥੋਂ ਉੱਥੋਂ ਨੇੜੇ ਲਾਉਣ ਦੀ ਗੱਲ ਜਿਹੜੀ ਹੈਗੀ ਹੈ ਯਤਨ ਕਰ ਰਹੇ ਨੇ। ਹਾਲਾਂਕਿ ਆਪਾਂ ਇਹ ਕਹਿ ਸਕਦੇ ਹਾਂ ਗੁਰਜਿੰਦਰ ਜੀ ਕਿ ਇੱਕ ਤਰ੍ਹਾਂ ਨਾਲ ਤੈਅ ਹੀ ਹੈ ਤਰੀਕਾ ਤਾਂ ਇਹ, ਲੋਕਾਂ ਨੂੰ ਜਾਂ ਕਹਿ ਲਓ ਪਾਰਟੀ ਦੇ ਨਾਰਾਜ਼ ਨਾ ਹੋ ਜਾਣ ਆਗੂ, ਉਹਨਾਂ ਨੂੰ ਨੇੜੇ ਲਾਉਣ ਵਾਸਤੇ ਇੱਕ ਏਦਾਂ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਹੈਗਾ ਉਹ ਚੱਲ ਰਿਹਾ। ਤੇ ਇਹਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਕੇਜਰੀਵਾਲ ਨੂੰ ਜਾਂ ਕਾਂਗਰਸ ਨੂੰ, ਦੋਨਾਂ ਜਣਿਆਂ ਨੂੰ ਕਹਿ ਲਓ ਆਮ ਆਦਮੀ ਪਾਰਟੀ, ਕੇਜਰੀਵਾਲ ਤਾਂ ਇਕੱਲਾ ਕਾਹਨੂੰ ਨਾ ਲੈਣ, ਆਮ ਆਦਮੀ ਪਾਰਟੀ ਨੂੰ ਤੇ ਕਾਂਗਰਸ ਨੂੰ ਜਾਂ ਗੱਠਜੋੜ ਨੂੰ ਨੁਕਸਾਨ ਹੋ ਸਕਦਾ ਜੇ ਦੋਨੋਂ ਸਮਝੌਤਾ ਕਰਕੇ ਗੱਠਜੋੜ ਦੇ ਰੂਪ ਵਿੱਚ ਇਕੱਠੇ ਨਾ ਲੜੇ। ਤੋ ਆਪਾਂ ਇੱਕ ਗੱਲ ਕਰ ਰਹੇ ਰਹੇ ਸੀ ਕਿ ਜਿਹੜਾ ਬੀਜੇਪੀ ਹੈ, ਬੀਜੇਪੀ ਕੋਸ਼ਿਸ਼ ਕਰੂਗੀ ਕਿ ਜਿੰਨੇ ਕੁ ਗੱਠਜੋੜ ਤੋਂ ਬਾਹਰ ਰਹਿਣ ਗਰੁੱਪ ਤੇ ਉਹਨਾਂ ਦੀ ਹਿੱਸੇ ਦੀ ਵੋਟ ਆ ਜਿਹੜੀ ਉਹ ਕਿਸੇ ਨਾ ਕਿਸੇ ਤਰੀਕੇ ਗੱਠਜੋੜ ਦੀ ਵੋਟ ਆ ਜਿਹੜੀ ਉਹ ਤੋੜ ਕੇ ਲੈ ਜਾਣ। ਜਿਹੜੀ ਬੀਜੇਪੀ ਦੀ ਕੱਟੜ ਵੋਟ ਹੈ ਉਹ ਸੇਫ ਰਹਿ ਸਕਦੀ ਹੈ, ਉਹਨੂੰ ਕਿਤੇ ਨਾ ਕਿਤੇ ਵੱਡਾ ਹੁਲਾਰਾ ਮਿਲ ਸਕਦਾ ਹੈ। ਸੋ ਇਸ ਕਰਕੇ ਗੱਠਜੋੜ ਦੀ ਵੀ ਮਜਬੂਰੀ ਹੈ ਕਿ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੀ ਇਹੀ ਚਾਹੂਗੀ ਕਿ ਜੇ ਜੇ ਗੱਠਜੋੜ ਨਾਲ ਮੈਨੂੰ ਜਿੱਤ ਮਿਲਦੀ ਹੈ ਕਿਸੇ ਤਰੀਕੇ ਨਾਲ ਤਾਂ ਲੈ ਲਈ ਜਾਵੇ, ਅਦਰਵਾਈਜ਼ ਆਪਾਂ ਇਹ ਵੀ ਹੈਗਾ ਨਾ ਕਿ ਗੱਠਜੋੜ ਦੇ ਨਾਲ ਤੁਰਨ ਵਾਸਤੇ ਆਮ ਆਦਮੀ ਪਾਰਟੀ ਕੋਲ ਇੱਕ ਆਪਸ਼ਨ ਹੈ, ਉਹ ਇਹੀ ਹੈ ਕਿ ਆਪਣਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਨੇ, ਜਿਵੇਂ ਵੱਧ ਸੀਟਾਂ ਦੀ ਮੰਗ ਕਰ ਸਕਦੇ ਆ। ਤੇ ਮਜਬੂਰੀ ਬਸ ਗੱਠਜੋੜ ਨੂੰ ਜਾਂ ਕਹਿ ਲਓ ਕਾਂਗਰਸ ਨੂੰ ਜਿੱਥੇ ਉਹਨਾਂ ਦਾ ਰਾਜ ਹੈਗਾ ਤਾਂ ਉੱਥੇ ਸੀਟਾਂ ਘੱਟ ਤੇ ਸਾਰਨਾ ਵੀ ਪੈ ਸਕਦਾ। ਤੇ ਇਹ ਹੁਣ ਤੈਅ ਕਰਨਾ ਪਏਗਾ ਇਹਨਾਂ ਨੂੰ ਕਿ ਕਿੰਨੇ ਕੁ ਸਮਝਦਾਰੀ ਨਾਲ ਜਾਂ ਕਿੰਨੇ ਗੰਭੀਰਤਾ ਨਾਲ ਇਸ ਗੱਠਜੋੜ ਨੂੰ ਲੈਂਦੇ ਆ ਦੋਨੋਂ ਪਾਰਟੀਆਂ, ਤੇ ਉਸ ਤਹਿਤ ਹਿੱਤਾਂ ਨੂੰ ਮੁੱਖ ਰੱਖ ਕੇ ਜੇ ਕੋਈ ਸਮਝੌਤਾ ਹੁੰਦਾ ਤਾਂ। ਹਾਲਾਂਕਿ ਨਾਰਾਜ਼ ਚੱਲ ਰਹੇ ਨੇ ਆਗੂ, ਵੀ ਨਾਰਾਜ਼ ਹੋ ਕੇ ਵੀ ਆਮ ਆਦਮੀ ਪਾਰਟੀ ਨਾਲ ਨਾ ਕੀਤਾ ਜਾਵੇ ਸਮਝੌਤਾ, ਉਹਦੇ ਤਹਿਤ ਗੱਲਬਾਤ ਜਿਹੜੀ ਹੈ ਕਿ ਤੁਰ ਤਾਂ ਰਹੀ ਹੈ, ਪਰ ਦੇਖਣਾ ਤਾਂ ਇਹ ਪਏਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿ ਪੰਜਾਬ ਦੇ ਜਿਹੜੇ ਦਿੱਗਜ ਆਗੂ ਨੇ ਉਹਨਾਂ ਦੀ ਗੱਲ ਕਿੰਨੀ ਕੁ ਉੱਪਰ ਹਾਈ ਕਮਾਂਡ ਸੁਣਦੀ ਹੈ, ਉਹਨਾਂ ਨੂੰ ਨਾਲ ਲੈ ਕੇ ਸਮਝੌਤਾ ਕਰਦੀ ਹੈ ਜਾਂ ਹਾਈ ਕਮਾਂਡ ਦਾ ਹੁਕਮ ਚੱਲੂਗਾ। ਜਿਵੇਂ ਨਵਜੋਤ ਸਿੰਘ ਸਿੱਧੂ ਨੇ ਸਿੱਧਾ ਹੀ ਆ ਕੇ ਪਹਿਲੇ ਤੌਰ ਪਹਿਲੇ ਦਿਨ ਹੀ ਜਦੋਂ ਬਿਆਨਬਾਜ਼ੀ ਸ਼ੁਰੂ ਕੀਤੀ ਸੀ ਉਸੇ ਦਿਨ ਦੱਸਤਾ ਸੀ ਕਿ ਹਾਈ ਕਮਾਂਡ ਦਾ ਹੁਕਮ ਹੈ ਜਿਹੜਾ ਉਹ ਸਿਰ ਮੱਥੇ ਹੈ, ਜੇ ਗੱਠਜੋੜ ਨਾਲ ਤੁਰਨਾ ਪਿਆ ਤਾਂ ਭਾਰਤ ਦੇ ਹਿੱਤਾਂ ਨੂੰ ਰੱਖ ਕੇ, ਦੇਸ਼ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਤਾਂ ਤੁਰਿਆ ਜਾਊਗਾ। ਸੋ ਬਾਕੀ ਲੀਡਰ ਕਿਸ ਤਰ੍ਹਾਂ ਇਸ, ਇਸ ਗੱਲ ਨੂੰ ਲੈਂਦੇ ਨੇ ਕਿ ਉਹ ਇੱਥੇ ਜਿਹੜੇ ਇਹਨਾਂ ਦੀ ਆਪਣੀ ਸਿਆਸੀ ਖੇਡ ਹੈ ਸੂਬੇ ਪੱਧਰ ਦੀ, ਉਹਨੂੰ ਮੁੱਖ ਰੱਖ ਕੇ ਖੇਡ ਖੇਡਦੇ ਨੇ ਜਾਂ ਹਾਈ ਕਮਾਂਡ ਦੇ ਹੁਕਮਾਂ ਦੇ ਫੁੱਲ ਚੜਾਉਂਦੇ ਨੇ। ਸੋ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਕਾਫੀ ਕੁਛ ਤੈਅ ਕਰ ਦੇਵੇਗੀ।
ਦੇਖੋ ਪਰਮਿੰਦਰ ਜੀ, ਕਾਂਗਰਸ ਲੀਡਰ ਵੀ ਇੱਥੇ ਸੱਚੇ ਨੇ, ਜਿਹੜੇ ਪੰਜਾਬ ਦੀ ਇਕਾਈ ਹੈ, ਉਹ ਕਹਿੰਦੇ ਨੇ ਕਿ ਅਸੀਂ ਜਵਾਬ ਕਿਵੇਂ ਦਵੇਂਗੇ ਲੋਕਾਂ ਨੂੰ। ਅੱਜ ਉਹ ਕਹਿੰਦੇ ਨੇ ਕਿ ਮੰਨ ਲਓ ਸਾਡਾ ਅਲਾਈਅੰਸ ਪੰਜਾਬ ਦੇ ਵਿੱਚ ਹੋ ਜਾਂਦਾ, ਅਸੀਂ ਲੋਕ ਸਭਾ ਦੀਆਂ ਸੀਟ ਸ਼ੇਅਰਿੰਗ ਕਰਕੇ ਅਸੀਂ ਚੋਣਾਂ ਲੜ ਲੈਂਦੇ ਹਾਂ, ਕੀ ਸਾਡਾ ਜਿਹੜਾ ਅਲਾਈਅੰਸ ਹੈ ਇਹ ਸਤਾਈ ਦੇ ਵਿੱਚ ਵੀ ਕਾਇਮ ਰਹੂਗਾ ਫਿਰ? ਕਿਉਂਕਿ ਹਾਲੇ ਤੱਕ ਤਾਂ ਫਿਲਹਾਲ ਇਹ ਗੱਲ ਕਹੀ ਗਈ ਹੈ ਕਿ ਲੋਕ ਸਭਾ ਦੇ ਲਈ ਅਲਾਈਅੰਸ ਹੈ, ਕਿਉਂਕਿ ਪਿੱਛੇ ਪੰਜ ਰਾਜਾਂ ਦੇ ਵਿੱਚ ਚੋਣਾਂ ਹੋਈਆਂ ਨੇ, ਤਿੰਨਾਂ ਦੇ ਵਿੱਚ ਬੀਜੇਪੀ ਆ ਗਈ ਤੇ ਉੱਥੇ ਵੀ ਦੇਖਿਆ ਕਿ ਵਿਧਾਨ ਸਭਾ ਵੱਖੋ ਵੱਖਰੀਆਂ ਲੜੀ ਗਈਆਂ ਨੇ। ਉਹ ਲੀਡਰਸ਼ਿਪ ਵੀ ਆਪਣੀ ਜਗ੍ਹਾ ਸੱਚੀ ਹੈ ਕਿ ਅਸੀਂ ਲੋਕਾਂ ਨੂੰ ਜਵਾਬ ਕੀ ਦੇਵਾਂਗੇ। ਇੱਕੋ ਹੀ ਧਿਰ ਹੈ ਰੂਲਿੰਗ ਧਿਰ, ਇੱਕ ਹੀ ਧਿਰ ਹੈ ਜਿਹੜੀ ਧਿਰ ਉਹ ਧਿਰ ਹੈਗੀ ਹੈ ਓਪੋਜੀਸ਼ਨ ਧਿਰ। ਹੁਣ ਪਤਾ ਨਹੀਂ ਸਾਡੇ ਪੰਜਾਬ ਦੇ ਲੋਕ ਆਖਰ ਸਵਾਲ ਕਿਉਂ ਨਹੀਂ ਕਰਦੇ ਹੈਗੇ ਕਿ ਜਿਹੜੀਆਂ ਸਾਰੀਆਂ ਪਾਲਿਸੀਜ਼ ਹੁੰਦੀਆਂ ਨੇ ਉਹ ਜਾਂ ਵਿਰੋਧੀ ਧਿਰ ਨੇ ਡਿਸਾਈਡ ਕਰਨੀਆਂ ਹੁੰਦੀਆਂ ਨੇ ਜਾਂ ਵਿਰੋਧੀ ਧਿਰ ਨੇ ਕਰਵਾਉਣੀਆਂ ਹੁੰਦੀਆਂ ਨੇ। ਮੇਨ ਸਟਰੀਮ ਪਾਲਿਸੀ ਜਿਹੜੀ ਹੈਗੀ ਆ ਉਹ ਜਿਹੜੀ ਮੌਜੂਦਾ ਧਿਰ ਹੁੰਦੀ ਹੈ ਉਹਨੇ ਲਾਗੂ ਕਰਨੀ ਹੁੰਦੀ ਹੈ। ਹੁਣ ਲੋਕ ਸਾਡੇ ਇੰਨੇ ਭੋਲੇ ਨੇ, ਸਾਰਾ ਹੀ ਪੰਜਾਬ ਸਾਡਾ ਇੰਨਾ ਭੋਲਾ, ਉਹ ਇਹ ਸਵਾਲ ਕਿਉਂ ਨਹੀਂ ਦੋਨੋਂ ਪਾਰਟੀਆਂ ਨੂੰ ਕਰ ਰਿਹਾ ਕਿ ਜੇਕਰ ਤੁਸੀਂ ਅਲਾਈਅੰਸ ਕਰ ਲਓਗੇ ਤਾਂ ਅਸੀਂ ਕਿੱਥੇ ਜਾਵਾਂਗੇ? ਇੱਕ ਗੱਲ। ਦੂਜੀ ਗੱਲ ਦੇਖੋ, ਅਸੀਂ ਇੱਥੇ ਕਿਸੇ ਦਾ ਪੱਖ ਨਹੀਂ ਲੈ ਰਹੇ ਹੈਗੇ, ਪਰ ਜਿਹੜੀ ਧਰਾਤਲ ਦੇ ਉੱਪਰ ਸੱਚਾਈ ਹੈ ਉਹ ਸੱਚ ਹੀ ਹੁੰਦਾ, ਉਹ ਤੋਂ ਜਿੰਨਾ ਮਰਜ਼ੀ ਪਰਦਾ ਪਾ ਲਓ, ਅੱਖੋਂ ਉਹਲੇ ਨਹੀਂ ਕੀਤਾ ਜਾ ਸਕਦਾ। ਬੀਜੇਪੀ ਇੰਨੀ ਕੁ ਮਜ਼ਬੂਤ ਹੈ, ਤੁਸੀਂ ਜਿਹੜੇ ਅੱਜ ਦੀ ਤੁਹਾਡੀ ਸਿਚੁਏਸ਼ਨ ਹੈ, ਕੱਲ੍ਹ ਕੀ ਹੋ ਜੇ ਕੋਈ ਨਹੀਂ ਜਾਣਦਾ। ਅੱਜ ਤੁਸੀਂ ਬੀਜੇਪੀ ਨੂੰ ਕਾਊਂਟਰ ਨਹੀਂ ਕਰ ਸਕਦੇ ਇਹਨਾਂ ਹਾਲਾਤਾਂ ਦੇ ਵਿੱਚ। ਦੂਜਾ ਕਾਊਂਟਰ ਇੱਦਾਂ ਹੁੰਦਾ ਹੁੰਦਾ ਇਹ ਨਹੀਂ ਕਾਊਂਟਰ ਹੁੰਦਾ ਕਿ ਤੁਸੀਂ ਪਾਰਟੀਆਂ ਇਕੱਠੀਆਂ ਕਰ ਲਈਆਂ, ਪਾਰਟੀਆਂ ਇਕੱਠੀਆਂ ਕਰਕੇ ਅਸੀਂ ਖਿਲਾਫ ਲੜਾਂਗੇ। ਬੀਜੇਪੀ ਕੋਲ ਇੱਕ ਹਿੰਦੂਤਵ ਦਾ ਏਜੰਡਾ, ਤੁਸੀਂ ਕਿਵੇਂ ਕਾਊਂਟਰ ਕਰੋਗੇ? ਬੀਜੇਪੀ ਕੋਲ ਇੱਕ ਨੈਸ਼ਨਲਿਜ਼ਮ ਹੈ, ਇੱਕ ਜੀਓ ਨੈਸ਼ਨਲਿਜ਼ਮ ਹੈ। ਉਸ ਤੋਂ ਇਲਾਵਾ ਬੀਜੇਪੀ ਦੀਆਂ ਹਿੰਦੀ ਬੈਲਟ ਜਿਹੜੇ ਉੱਤਰ ਪ੍ਰਦੇਸ਼ ਨੇ, ਬਿਹਾਰ ਨੇ, ਉਹਨਾਂ ਦੇ ਵਿੱਚ ਜਿਹੜੀਆਂ ਯੋਜਨਾਵਾਂ ਨੇ, ਤੁਸੀਂ ਉਹਨਾਂ ਨੂੰ ਕਾਊਂਟਰ ਕਿਵੇਂ ਕਰੋਗੇ? ਸੋ ਇਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਲੋਕਾਂ ਦੇ ਅੱਗੇ ਲੈ ਕੇ ਆਉਣੀਆਂ ਚਾਹੀਦੀਆਂ ਨੇ ਕਿ ਅਸੀਂ ਅਲਾਈਅੰਸ ਕਰ ਲਿਆ, ਅਲਾਈਅੰਸ ਕਰਕੇ ਅਸੀਂ ਇਕੱਠੇ ਚੋਣਾਂ ਲੜਾਂਗੇ, ਅਲਾਈਅੰਸ ਦੇ ਵਿੱਚ ਤੁਸੀਂ ਦਸ ਬੰਦੇ ਹੋਵੋਗੇ, ਦਸ ਦੇ ਵਿੱਚ ਤਿੰਨ ਬੀਜੇਪੀ ਦੇ ਨਾਲ ਹੋਣਗੇ, ਸੱਤ ਤੁਹਾਡੇ ਨਾਲ ਹੋਣਗੇ, ਆਪਸ ਦੇ ਵਿੱਚ ਤੁਸੀਂ ਇੱਕ ਦੂਜੇ ਲੱਤਾਂ ਖਿੱਚੀ ਜਾਓਗੇ। ਇਹ ਨਹੀਂ ਗੱਲ ਬਣਦੀ। ਜਿਹੜੀ ਕੱਚ ਘਰ ਰਾਜਨੀਤੀ ਹੈ ਇਸ ਅਲਾਈਅੰਸ ਦੀ, ਉਹ ਕਿਤੇ ਨਾ ਕਿਤੇ ਇੱਦਾਂ ਦੀ ਨਜ਼ਰ ਆ ਰਹੀ ਹੈ ਕਿ ਬੀਜੇਪੀ ਨੂੰ ਕਾਊਂਟਰ ਫਿਲਹਾਲ ਨਹੀਂ ਕਰ ਸਕਦੀ। ਇੱਕ ਤਾਂ ਇਹ ਲੇਟ ਹੋ ਗਏ ਅਲਾਈਅੰਸ ਕਰਨ ਦੇ ਵਿੱਚ, ਦੂਜਾ ਇਹ ਅਲਾਈਅੰਸ ਸਾਲ ਦੋ ਸਾਲ ਪਹਿਲਾਂ ਹੋਣਾ ਬਣਦਾ ਸੀ, ਸੋ ਅੱਜ ਤਿੰਨ ਮਹੀਨੇ ਪਹਿਲਾਂ ਤੁਸੀਂ ਅਲਾਈਅੰਸ ਸ਼ੁਰੂ ਕਰਕੇ ਲੱਗਦਾ ਨਹੀਂ ਕਿ ਕੁਛ ਹੋਊਗਾ। ਸੋ ਤੁਮੀ ਤੁਸੀਂ ਕਿਵੇਂ ਦੇਖਦੇ ਹੋ ਪਰਮਿੰਦਰ ਜੀ ਨੂੰ? ਤੇ ਦੂਜਾ ਕਾਂਗਰਸ ਦੇ ਲੀਡਰ ਵੀ ਸੱਚੇ ਨੇ ਕਿ ਜਵਾਬ ਕਿਵੇਂ ਦੇਵਾਂਗੇ ਅਸੀਂ ਲੋਕਾਂ ਨੂੰ? ਜੀ
ਦੇਖੋ, ਇੱਥੇ ਦੋ ਸਵਾਲ ਖੜੇ ਹੋ ਜਾਂਦੇ ਨੇ। ਪਹਿਲੀ ਗੱਲ ਤਾਂ ਹੈਗੀ ਹੈ ਕਿ ਜਿਹੜਾ ਤੁਸੀਂ ਹੁਣੀ ਗੱਲ ਕਰਕੇ ਹਟੇ ਹੋ ਕਿ ਇੱਕ ਤਾਂ ਡਿਲੇ ਬੜਾ ਹੋ ਗਿਆ, ਲੇਟ ਹੋ ਗਿਆ ਗੱਠਜੋੜ। ਇਹਦੇ ਵਿੱਚ ਮੈਂ ਇੱਕ ਗੱਲ ਤੁਹਾਨੂੰ ਇਹ ਕਹਿ ਦੇਣੀ ਚਾਹੂੰਗਾ ਕਿ ਕਾਂਗਰਸ ਦਾ ਪੂਰਾ ਜ਼ੋਰ ਫਿਲਹਾਲ ਦੀ ਘੜੀ 'ਚ ਬੀਜੇਪੀ ਨੂੰ ਸੱਤਾ 'ਚੋਂ ਹਟਾਉਣਾ ਇਕੱਲਾ ਨਹੀਂ ਹੈਗਾ।
ਉਹਦਾ ਜ਼ੋਰ ਇਸ ਗੱਲ ਤੋਂ ਵੀ ਲੱਗਿਆ ਹੋਇਆ ਕਿ ਰਾਹੁਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪੀਐਮ ਦਾ ਫੇਸ ਬਣਾਇਆ ਜਾਵੇ, ਇਹਦੀ ਪਪੂਲੈਰਿਟੀ ਇੰਨੀ ਜ਼ਿਆਦਾ ਕਰੀ ਜਾਵੇ ਦੇਸ਼ 'ਚ ਵੀ ਲੋਕ ਜਾਂ ਦੂਜੀ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਰਾਹੁਲ ਨੂੰ ਉਹਦੀ ਅਗਵਾਈ ਕਬੂਲਣ ਲਈ ਤਿਆਰ ਹੋ ਜਾਣ। ਫਿਲਹਾਲ ਦੀ ਘੜੀ ਇਹ ਇਹ ਕਾਂਗਰਸ ਦਾ ਮੁੱਖ ਏਜੰਡਾ ਹੋ ਸਕਦਾ, ਮੈਂ ਮੈਂ ਇਹ ਗੱਲ ਕਰਦਾ। ਤੇ ਦੂਜੀ ਗੱਲ ਇਹ ਇਹ ਹੈਗੀ ਹੈ ਕਿ ਕਾਂਗਰਸ ਡਿਲੇ, ਜਿਹੜਾ ਡਿਲੇ ਕਰਨਾ ਹੈ ਜਾਂ ਗੱਠਜੋੜ ਨਾਲ ਇਸ ਤਰ੍ਹਾਂ ਹੌਲੀ ਹੌਲੀ ਗੱਲ ਕਰਨੀ ਆ ਦੂਜੀ ਪਾਰਟੀਆਂ ਨਾਲ, ਉਹ ਉਸ ਦਾ ਵਿੱਚ ਇਹੀ ਕਾਰਨ ਹੈ ਕਿ ਕਾਂਗਰਸ ਮੁੱਖ ਧਿਰ ਬਣ ਕੇ ਆਉਣਾ ਚਾਹੁੰਦੀ ਹੈ ਗੱਠਜੋੜ 'ਚ। ਕਾਂਗਰਸ ਚਾਹੁੰਦੀ ਹੈ ਕਿ ਚਾਹੇ ਜੇ ਰਾਹੁਲ ਗਾਂਧੀ ਕਿਤੇ ਇੱਕ ਪਰਸੈਂਟ ਪਿੱਛੇ ਹੁੰਦਾ ਵੀ ਹੈ ਕਿਸੇ ਤਰੀਕੇ ਨਾਲ, ਤਾਂ ਕਾਂਗਰਸ ਵੱਡੀ ਧਿਰ ਹੋਵੇ ਤਾਂ ਉਹਦੇ ਕਹੇ ਤੋਂ, ਜਿਵੇਂ ਪ੍ਰਧਾਨ ਮੰਤਰੀ ਦੇ ਪਦ ਤੇ ਜਿਹੜਾ ਕੋਈ ਆਉਂਦਾ ਉਮੀਦਵਾਰ ਬਣ ਕੇ ਆਉਂਦਾ, ਤਾਂ ਉਹਦੇ ਕਹੇ ਤੋਂ ਚੱਲੇ, ਰਾਜ ਪਿੱਛੇ ਖੜ ਕੇ ਉਹੀ ਕਰਨ। ਤੇ ਉਹ ਉਹ ਚੀਜ਼ ਜਿਹੜੀ ਹੈਗੀ ਮੁੱਖ ਰੱਖ ਕੇ ਕਾਂਗਰਸ ਵੀ ਪੱਤਾ ਖੇਡ ਰਹੀ ਹੈ ਇੱਥੇ, ਇਹ ਗੱਲ ਸਮਝਣ ਵਾਲੀ ਹੈ। ਦੂਜੀ ਗੱਲ ਤੁਸੀਂ ਗੱਲ ਕੀਤੀ ਕਿ ਲੋਕ ਭੋਲੇ ਨੇ, ਲੋਕ ਪੁੱਛਣਗੇ, ਲੋਕ ਏਦਾਂ ਦਾ ਕੁਝ ਨਹੀਂ ਕਰ ਸਕਦੇ। ਜੇ ਏਦਾਂ ਹੁੰਦਾ ਹੁੰਦਾ ਗੁਰਜਿੰਦਰ ਜੀ, ਇਹ ਤਾਂ ਹੁਣ ਪਹਿਲਾਂ ਆਪਣੀਆਂ ਗੱਲਾਂ ਕਹਿ ਲਓ ਜਾਂ ਜਿਹੜੇ ਬੁੱਧੀਜੀਵੀ ਵਰਗ ਪੰਜਾਬ ਦਾ ਹੁੰਦਾ ਜਿਹੜਾ ਵੱਡੇ ਲੈਵਲ ਤੇ ਸੋਚਦਾ, ਹੋਰ ਗੱਲਾਂ ਸੋਚਦਾ ਚਾਰ, ਉਹ ਉਹ ਇਹ ਗੱਲ ਸੋਚ ਲੈਂਦੇ ਨੇ ਕਿਤੇ ਨਾ ਕਿਤੇ। ਲੇਕਿਨ ਜੇ ਜੇ ਗੱਠਜੋੜ ਦੀ ਗੱਲ ਕਰੀ ਜਾਵੇ ਤਾਂ ਪਹਿਲਾਂ ਕਿਹੜਾ ਗੱਠਜੋੜ ਨਹੀਂ ਹੁੰਦੇ ਸੀਗੇ। ਹੁਣ ਆਮ ਆਦਮੀ ਪਾਰਟੀ ਦਾ ਅੱਜ ਆਈ ਹੈ, ਅਕਾਲੀ ਦਲ ਤੇ ਕਾਂਗਰਸ ਕੀ ਰਲ ਕੇ ਨਹੀਂ ਖੇਡਦੇ ਸੀਗੇ? ਉਹ ਗੱਲ ਹੈ ਕਿ ਪ੍ਰਤੱਖ ਰੂਪ ਵਿੱਚ ਸਮਝ ਨਹੀਂ ਆਉਂਦੇ ਸੀ ਜਾਂ ਸਾਹਮਣੇ ਨਹੀਂ ਆਉਂਦੇ ਸੀ, ਪਰ ਲੋਕਾਂ ਨੂੰ ਇਸ ਗੱਲ ਦਾ ਤਾਂ ਪਤਾ ਹੀ ਸੀ। ਜੇ ਨਵਜੋਤ ਸਿੰਘ ਸਿੱਧੂ ਰੌਲਾ ਪਾ ਸਕਦੇ ਹੈ ਕਿ ਪੱਚੀ ਪਝੱਤਰ ਹੈ ਜੀ, ਤੇ ਉਹ ਕੀ ਕਿਸ ਚੀਜ਼ ਦਾ ਪੱਚੀ ਪਝੱਤਰ ਹੈ? ਇਕੱਲਾ ਇਹ ਤਾਂ ਨਹੀਂ ਵੀ ਅਸੀਂ ਸੱਤਾ ਜਾ ਕੇ ਜੇ ਹੱਥ ਮਿਲਿਆ ਹੁੰਦਾ ਕਿਤੇ ਨਾ ਕਿਤੇ ਤਾਂ ਹੀ ਹੁੰਦਾ ਹੈ। ਚਲੋ ਖੈਰ, ਇਹ ਇਹ ਵੀ ਹੁਣ ਅੱਜ ਦੀ ਗੱਲ ਕਰਦੇ ਜੀ, ਤੁਹਾਡੀ ਤੁਸੀਂ ਖਬਰ ਵੀ ਗੱਲ ਕੀਤੀ ਸੀ ਗੱਠਜੋੜ ਦੀ, ਹਰਸਿਮਰਤ ਕੌਰ ਬਾਦਲ ਦਾ ਬਿਆਨ ਵੀ ਤੁਸੀਂ ਨਾਲ ਲਿਆ ਸੀ ਖਬਰਾਂ 'ਚ, ਉਹ ਵੀ ਇੱਥੇ ਨਾਲ ਮੈਚ ਕਰਦਾ ਕਿ ਜੇ ਅੱਜ ਹਰਸਿਮਰਤ ਕੌਰ ਬਾਦਲ ਕਹਿੰਦੇ ਕਿ ਬੀਜੇਪੀ ਨਾਲ ਗੱਠਜੋੜ ਕਰ ਸਕਦੇ ਆ ਜਾਂ ਹੈਗਾ ਹੀ ਆ ਸਾਡਾ ਅਲਾਇੰਸ ਜਾਂ ਹੋ ਜਾਏਗਾ ਜਾਂ ਕੋਈ ਸਾਈਨ ਦਿੰਦੇ ਆ, ਇਹ ਤਿੰਨ ਚਾਰ ਮਹੀਨੇ ਪਿੱਛੇ ਚਲੇ ਜਾਓ, ਉਦੋਂ ਰੱਖੜਾ ਨੂੰ ਅੱਗੇ ਕਰਕੇ ਸੁਰਜੀਤ ਸਿੰਘ ਰੱਖੜਾ ਤੋਂ ਬਿਆਨ ਵੀ ਦਵਾਤਾ ਸੀਗਾ। ਤੇ ਕੋਈ ਵੀ ਆਗੂ ਇਸ ਗੱਲ ਨੂੰ ਟਲਦਾ ਨਹੀਂ ਕਹਿਣ ਤੋਂ ਕਿ ਬੀਜੇਪੀ ਨਾਲ ਸਮਝੌਤਾ ਨਹੀਂ ਹੋ ਸਕਦਾ ਅਕਾਲੀਆਂ ਦਾ ਵੀ। ਪਰ ਕੀ ਹੁਣ ਜੇ ਸਵਾਲ ਦੀ ਗੱਲ ਕਰਦੇ ਆਪਾਂ ਕਿ ਲੋਕ ਸਵਾਲ ਕਿਉਂ ਨਹੀਂ ਕਰਦੇ, ਕੀ ਸਵਾਲ ਉਹਨਾਂ ਨੂੰ ਹੋਣਗੇ? ਕੋਈ ਨਹੀਂ ਹੁੰਦਾ ਸਵਾਲ। ਇਹ ਸਿਰਫ ਇਹ ਲੋਕਾਂ ਨੂੰ ਮੂਰਖ ਬਣਾਉਣ ਦਾ ਧੰਦਾ ਹੈ। ਪੋਲੀਟੀਕਲ ਜਿਹੜੀ ਆਪਾਂ ਲਾਈਨ ਕਹਿ ਦੋ ਜਾਂ ਪੋਲੀਟੀਸ਼ੀਅਨ ਜਿਹੜੇ ਕਹਿੰਦੇ ਆਪਾਂ ਰਾਜਨੀਤੀ ਕਰਦੇ ਆ, ਉਹ ਲੋਕਾਂ ਨੂੰ ਮੂਰਖ ਬਣਾਉਂਦੇ ਆ। ਸੱਤਾ ਵਿੱਚ ਆਉਣ ਲਈ ਇਹ ਕੋਈ ਵੀ ਗੱਠਜੋੜ ਕਰ ਸਕਦੇ, ਕਿਸੇ ਵੀ ਹੱਦ ਤੱਕ ਜਾ ਸਕਦੇ। ਆਪਾਂ ਪਹਿਲਾਂ ਹੀ ਬੜੀ ਵਾਰ ਇਹ ਗੱਲ ਕੀਤੀ ਹੈ। ਸੋ ਬੀਜੇਪੀ ਦੇ ਆਗੂ ਤੇ ਅਕਾਲੀਆਂ ਦੇ ਆਗੂ, ਆਹ ਜੇ ਕਾਂਗਰਸ ਦਾ ਵਿਰੋਧ ਕਰ ਰਹੀ ਹੈ ਆਮ ਆਦਮੀ ਪਾਰਟੀ ਦਾ, ਤਾਂ ਕਾਂਗਰਸੀ ਆਗੂ ਤੇ ਆਮ ਆਦਮੀ ਪਾਰਟੀ ਇਹ ਸਾਰੇ ਇੱਕ ਇੱਕੋ ਪਲੇਟਫਾਰਮ ਤੇ ਆ ਜਾਣਗੇ। ਲੋਕਾਂ ਨੂੰ ਦਿਖਾਉਣਾ ਹੁੰਦਾ ਇਹਨਾਂ ਨੇ ਪਹਿਲਾਂ ਕਿ ਅਸੀਂ ਤਾਂ ਬੜਾ ਨਾ ਨੁੱਕਰ ਕੀਤੀ, ਅਸੀਂ ਤੁਹਾਡੇ ਨਾਲ ਹੈ, ਕੋਈ ਗੱਲ ਨਹੀਂ, ਸਾਡੇ ਨਾਲ ਕਾਂਗਰਸ ਹਾਈ ਕਮਾਂਡ ਹੈ, ਅਸੀਂ ਉਹਨਾਂ ਨੂੰ ਆਹ ਸ਼ਰਤਾਂ ਰੱਖ ਕੇ ਮਨਾਇਆ, ਅਸੀਂ ਅਕਾਲੀਆਂ ਨੇ ਕਹਿ ਦੇਣਾ ਅਸੀਂ ਬੀਜੇਪੀ ਨੂੰ ਆਹ ਸ਼ਰਤਾਂ ਰੱਖ ਕੇ। ਅੱਜ ਅਕਾਲੀਆਂ ਲਈ ਬੀਜੇਪੀ ਵੀ ਮਾੜੀ ਹੈ, ਅੱਜ ਕਾਂਗਰਸੀਆਂ ਲਈ ਆਮ ਆਦਮੀ ਪਾਰਟੀ ਮਾੜੀ ਹੈ, ਅੱਜ ਆਮ ਆਦਮੀ ਪਾਰਟੀ ਦੀ ਕਾਂਗਰਸ ਔਰ ਬੀਜੇਪੀ ਦੀ ਅਕਾਲੀ ਵੀ ਮਾੜੇ ਨੇ। ਇਹ ਇੱਕ ਦੂਜੇ ਲਈ ਮਾੜੇ ਤਾਂ ਹੈਗੇ ਨੇ, ਪਰ ਜਦੋਂ ਇਹਨਾਂ ਨੇ ਦੇਖਣਾ ਕਿ ਸੱਤਾ ਇਸ ਇਸ ਹੱਥ ਕੰਡੇ ਨਾਲ ਸੱਤਾ ਹਾਸਲ ਹੁੰਦੀ ਹੈ, ਤਾਂ ਇਹ ਇਕੱਠੇ ਹੋਣ ਦੇ ਵਿੱਚ ਦੇਰੀ ਵੀ ਨਹੀਂ ਲਾਉਂਦੇ। ਉਹੀ ਲੋਕ ਨੇ ਜਿਹੜੇ ਅੱਜ ਮਰਨ ਮਾਰਨ ਤੱਕ ਤੁਲੇ ਹੋਏ ਨੇ, ਉਹੀ ਇਹਨਾਂ ਨੂੰ ਵੋਟਾਂ ਪਾ ਦੇਣਗੇ। ਇਹ ਤਾਂ ਚਾਰ ਦਿਨ ਦੀ ਗੱਲ ਹੁੰਦੀ ਹੈ ਲੋਕਾਂ ਦੀ। ਮੈਂ ਤੁਹਾਨੂੰ ਪਹਿਲਾਂ ਵੀ ਕਹੀ, ਹਰ ਇੱਕ ਮੁੱਦੇ ਤੇ ਗੱਲ ਕਰਦੇ ਆਪਾਂ, ਇਹ ਭੁੱਲ ਜਾਂਦੇ ਨੇ, ਇਹ ਇਗਨੋਰ ਕਰ ਦਿੰਦੇ ਨੇ ਵੀ ਛੱਡੋ ਪਰੇ। ਉਹ ਫਿਰ ਉਸੇ ਕਰਕੇ ਇਹ ਦੁੱਖ ਭੋਗਦੇ ਨੇ, ਪੰਜ ਸਾਲ ਡਾਂਗਾ ਖਾਂਦੇ ਨੇ, ਪੰਜ ਸਾਲ ਇਹਨਾਂ ਦਾ ਪੂਰਾ ਕਚੁੰਬਰ ਕੱਢ ਕੇ ਰੱਖਦੀਆਂ ਨੇ ਪਾਰਟੀਆਂ। ਸੋ ਇਹ ਇਹ ਸਮਝੌਤੇ ਜਿਹੜੇ ਏਦਾਂ ਹੁੰਦੇ ਨੇ, ਸਿਰਫ ਰਾਜਨੀਤੀ ਤਹਿਤ ਸੱਤਾ ਹਾਸਲ ਕਰਨ ਵਾਸਤੇ ਹੀ ਹੁੰਦੇ ਨੇ। ਜੀ ਗੁਰਜਿੰਦਰ।
ਸੋ ਦੋਸਤੋ, ਹੁਣ ਨਵਜੋਤ ਸਿੰਘ ਸਿੱਧੂ ਸਾਹਿਬ ਹੋਰੀ ਬਠਿੰਡਾ ਦੇ ਵਿੱਚ ਕੋਟ ਸਮੇਰ ਦੇ ਵਿੱਚ ਰੈਲੀ ਕੀਤੀ। ਅਗਲਾ ਨੌ ਤਰੀਕ ਦਾ ਜਿਹੜਾ ਉਹਨਾਂ ਦਾ ਪ੍ਰੋਗਰਾਮ ਹੈ, ਤੇ ਨਵਜੋਤ ਸਿੰਘ ਸਿੱਧੂ ਦੂਜੇ ਪਾਸੇ ਵਰਸਿਸ ਪੰਜਾਬ ਦੀ ਜਿਹੜੀ ਕਾਂਗਰਸ ਲੀਡਰਸ਼ਿਪ ਹੈ, ਜਿਵੇਂ ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਜਾਂ ਪ੍ਰਤਾਪ ਸਿੰਘ ਬਾਜਵਾ ਸਾਹਿਬ, ਵੜਿੰਗ ਸਾਹਿਬ ਵੀ ਕਹਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੇ ਵੱਖਰੇ ਅਖਾੜੇ ਲਾਉਣੇ ਬੰਦ ਕਰਨ। ਤਾਂ ਪ੍ਰਤਾਪ ਬਾਜਵਾ ਪਹਿਲਾਂ ਬੋਲੇ ਸੀ ਇਸੇ ਗੱਲ ਨੂੰ ਲੈ ਕੇ, ਹਾਈ ਕਮਾਂਡ ਤੱਕ ਗੱਲ ਪਹੁੰਚੀ ਹੋਈ ਹੈ, ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਨੇ। ਸੋ ਜਿਹੜਾ ਕਾਂਗਰਸ ਲੀਡਰਸ਼ਿਪ ਦਾ ਕ੍ਰਾਈਸਿਸ ਹੈ ਪੰਜਾਬ ਇਕਾਈ ਦੇ ਵਿੱਚ, ਉਹ ਵੀ ਆਪਾਂ ਪਰਮਿੰਦਰ ਜੀ ਤੋਂ ਸਮਝਾਂਗੇ। ਜੀ ਪਰਮਿੰਦਰ ਜੀ, ਕਿੱਥੇ ਖੜੀ ਹੈ ਕਾਂਗਰਸੀਆਂ ਦੀ ਗੱਲ?
ਦੇਖੋ, ਕਾਂਗਰਸ ਵਾਸਤੇ ਅੱਜ ਦੀ ਘੜੀ, ਪੰਜਾਬ ਦੀ ਕਾਂਗਰਸ ਵਾਸਤੇ ਅੱਜ ਦੀ ਘੜੀ 'ਚ ਸਿੱਧੂ ਇੱਕ ਬਹੁਤ ਵੱਡੀ ਟੈਨਸ਼ਨ ਦੇ ਰੂਪ ਵਿੱਚ ਸਾਹਮਣੇ ਆ ਰਹੇ ਹੈ। ਕਾਂਗਰਸ ਪੰਜਾਬ ਦੀ ਜਿਹੜੀ ਹੈਗੀ ਆ, ਉਹ ਜਿਹੜੇ ਵੱਡੇ ਲੀਡਰ ਨੇ, ਸਾਫ਼ ਗੱਲ ਤਾਂ ਇਹੀ ਹੈ ਨਾ ਕਿ ਕਾਂਗਰਸ ਦੇ ਵੱਡੇ ਲੀਡਰ ਉਹ ਚਾਹੁੰਦੇ ਨੇ ਕਿ ਸਾਨੂੰ ਕੁਰਸੀ ਮਿਲੇ, ਨਵਜੋਤ ਸਿੰਘ ਸਿੱਧੂ ਨੂੰ ਕੋਈ ਵੱਡਾ ਅਹੁਦਾ ਦੇ ਕੇ ਨਾ ਨਵਾਜ਼ਿਆ ਜਾਵੇ। ਹਾਲਾਂਕਿ ਕਾਂਗਰਸ ਦੀ ਹਾਈ ਕਮਾਂਡ ਜਿਹੜੀ ਹੈਗੀ ਆ, ਉਹਦੇ ਵੱਲੋਂ ਕਿਤੇ ਨਾ ਕਿਤੇ ਆਪਾਂ ਇਹ ਸਮਝ ਸਕਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਨੂੰ ਹਰੀ ਝੰਡੀ ਹੈਗੀ ਹੈ ਫਿਲਹਾਲ ਦੀ ਘੜੀ। ਉਹਦੇ ਵਿੱਚ ਇਹ ਉਹਦਾ ਅੰਦਾਜ਼ਾ ਇੱਥੋਂ ਲੱਗ ਸਕਦਾ ਹੈ ਕਿ ਕਾਂਗਰਸ ਜਿਹੜੀ ਹਾਈ ਕਮਾਂਡ ਹੈ, ਇਹ ਸਮਝਦੀ ਆ ਕਿ ਜੇ ਕੋਈ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ, ਮੈਂ ਇਹ ਗੱਲ ਇੱਥੇ ਗੁਰੇਜ਼ ਨਹੀਂ ਕਰਦਾ ਕਹਿਣ ਤੋਂ, ਜੇ ਕੱਦਵਰ ਕੋਈ ਨੇਤਾ ਆਇਆ ਹੈ ਨਾ ਜਿਹੜਾ ਧੜੱਲੇ ਨਾਲ ਗੱਲ ਕਰ ਸਕਦਾ, ਉਹ ਉਹ ਕੈਪਟਨ ਅਮਰਿੰਦਰ ਸਿੰਘ ਨੇ ਗੜਸ ਦਿਖਾਈ ਸੀ ਕਿਸੇ ਟਾਈਮ ਤੇ, ਉਹ ਉਹ ਤੋਂ ਬਾਅਦ ਜੇ ਇਸ ਤਰ੍ਹਾਂ ਦਾ ਕੋਈ ਨੇਤਾ ਮਿਲਣ ਦੀ ਕੋਸ਼ਿਸ਼ ਕਰ ਰਹੀ ਹੈ ਕਾਂਗਰਸ ਵੀ ਮਿਲ ਜੇ, ਤਾਂ ਉਹ ਨਵਜੋਤ ਸਿੰਘ ਸਿੱਧੂ ਦੇ ਰੂਪ 'ਚ ਮਿਲ ਸਕਦਾ ਹੈ, ਕਿਉਂਕਿ ਕੋਈ ਇਹਦੇ ਤੇ ਕੋਈ ਏਦਾਂ ਦਾ ਚਾਰਜ ਨਹੀਂ, ਕੋਈ ਏਦਾਂ ਦੀ ਗੱਲਬਾਤ ਨਹੀਂ, ਕੋਈ ਮਾਮਲਾ ਨਹੀਂ ਜਿਹੜਾ ਭ੍ਰਿਸ਼ਟਾਚਾਰ ਦਾ ਹੋਵੇ ਜਾਂ ਕੋਈ ਹੋਰ ਹੋਵੇ। ਇੱਕ ਆ ਜਿਹੜਾ ਕੇਸ ਜਿਹਾ ਸੀਗਾ, ਉਹ ਇੱਕ ਸਜ਼ਾ ਭੁਗਤ ਕੇ ਉਹ ਵੀ ਪਾਸੇ ਕਰ ਚੁੱਕੇ ਹੈ ਨਵਜੋਤ ਸਿੰਘ ਸਿੱਧੂ। ਸੋ ਇੱਕ ਬੇਦਾਗ ਚਿਹਰੇ ਦੇ ਰੂਪ ਵਿੱਚ ਮੇਰੇ ਖਿਆਲ ਨਾਲ ਸਾਹਮਣੇ ਆਉਣ ਵਾਸਤੇ, ਕਾਂਗਰਸ ਨੂੰ ਲਿਆਉਣ ਵਾਸਤੇ ਸਾਹਮਣੇ ਏਦਾਂ ਦਾ ਚਿਹਰਾ ਇੱਕ ਨਵਜੋਤ ਸਿੰਘ ਸਿੱਧੂ ਬਚਦਾ। ਬਾਕੀ ਲੋਕਾਂ ਨੇ ਮਲਾਈਆਂ ਖਾਈਆਂ ਹੋਈਆਂ ਨੇ, ਉਹ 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 ਅੱਜ ਨਹੀਂ ਤਾਂ ਕੱਲ ਕਿਸੇ ਨਾ ਕਿਸੇ ਆਪਾਂ ਕਹਿ ਸਕਦੇ ਦਾਬ ਥੱਲੇ ਆ ਸਕਦੇ ਨੇ। ਉਹ ਦਬਵੀਂ ਆਵਾਜ਼ ਦੇ ਵਿੱਚ ਵਿਰੋਧ ਕਰ ਰਹੇ ਨੇ।
ਹੋਰਾਂ ਦੇ ਮੋਢਿਆਂ ਤੇ ਰੱਖ ਕੇ ਚਲਾ ਰਹੇ ਨੇ। ਨਵਜੋਤ ਸਿੰਘ ਸਿੱਧੂ ਦੇ ਖਿਲਾਫ ਹਾਈ ਕਮਾਂਡ ਕੋਲ ਜੇ ਪਹੁੰਚ ਕਰ ਰਹੇ ਨੇ ਡਾਇਰੈਕਟ ਵੀ ਕਿਤੇ ਨਾ ਕਿਤੇ ਕਿ ਲੋਕ ਏਦਾਂ ਕਹਿੰਦੇ ਨੇ ਸਾਰੀ ਕਾਂਗਰਸ ਏਦਾਂ ਪੰਜਾਬ ਦੀ ਦੁਖੀ ਹੈ ਜੀ, ਆਪਣੀਆਂ ਸਾਰੀਆਂ ਉਹ ਕਰੀ ਜਾ ਰਹੇ ਨੇ, ਮੀਟਿੰਗਾਂ ਕਰੀ ਜਾਂਦੇ ਨੇ, ਪਰਸਨਲ ਤੌਰ ਤੇ ਇੰਡੀਵਿਜੂਅਲ ਤੌਰ ਤੇ ਵਿਚਰ ਰਹੇ ਨੇ ਲੋਕਾਂ ਦੇ ਵਿੱਚ। ਸੋ ਨਵਜੋਤ ਸਿੰਘ ਸਿੱਧੂ ਇਹਨਾਂ ਸਾਰੀਆਂ ਗੱਲਾਂ ਦੀ ਪਰਵਾਹ ਨਾ ਕਰਦੇ ਹੋਏ ਜੇ ਹਾਈ ਕਮਾਂਡ ਦਾ ਹੁਕਮ ਮੰਨਣ ਵਿੱਚ ਨਵਜੋਤ ਸਿੰਘ ਸਿੱਧੂ ਬਿਆਨ ਦਿੰਦੇ ਨੇ ਤਾਂ ਇਹਦਾ ਮਤਲਬ ਇਹੀ ਹੈ ਕਿ ਉਹਨਾਂ ਨੂੰ ਫਿਲਹਾਲ ਦੀ ਘੜੀ ਹਰੀ ਝੰਡੀ ਦੇ ਕੇ ਤੁਰਿਆ ਹੈ ਵੀ ਜੋ ਕਰਨਾ ਕਰੀ ਜਾ, ਦੇਖਦੇ ਆ ਬਾਅਦ ਚ ਕੀ ਗੱਲ ਬਣਦੀ ਹੈ। ਇੱਥੋਂ ਤੱਕ ਕਿ ਤੁਸੀਂ ਦੇਖ ਲਓ ਕਿ ਨੌ ਨੌ ਤਰੀਕ ਦੀ ਹੁਸ਼ਿਆਰਪੁਰ ਰੈਲੀ ਵੀ ਰੱਖੀ ਹੋਈ ਹੈ। ਉਹ ਤੋਂ ਬਾਅਦ ਇੱਕ ਨਵਾਂ ਵੀ ਅਨਾਉਂਸਮੈਂਟ ਆਇਆ ਕਿ ਹਰ ਹਫ਼ਤੇ ਲੋਕਾਂ ਨੂੰ ਮਿਲਿਆ ਜਾਊਗਾ। ਠੀਕ ਹੈ ਜੀ, ਹਰ ਹਫ਼ਤੇ ਤੱਕ ਗੱਲ ਆ ਗਈ ਹੈ ਹੁਣ ਤਾਂ। ਅਹ ਦਵਿੰਦਰ ਯਾਦਵ ਜਿਹੜੇ ਪੰਜਾਬ ਦੇ ਇੰਚਾਰਜ ਹੈ, ਉਹ ਪੰਜਾਬ ਦੌਰੇ ਤੇ ਆ ਰਹੇ ਹੈ। ਨੌ ਤਰੀਕ ਨੂੰ ਪੰਜਾਬ ਦੇ ਆਗੂਆਂ ਨਾਲ ਮੀਟਿੰਗ ਵੀ ਹੈਗੀ ਹੈ ਬੈਠ ਕੇ ਉਹਨਾਂ ਦੀ, ਲੇਕਿਨ ਨਵਜੋਤ ਸਿੰਘ ਸਿੱਧੂ ਆਪਣੀ ਰੈਲੀ 'ਚ ਰੁੱਝੇ ਹੋਣਗੇ। ਸੋ ਇਹ ਇਹ ਗੱਲਾਂ ਵੱਡੀਆਂ ਨੇ। ਫਿਰ ਆਪਾਂ ਇਹ ਵੀ ਸੋਚ ਸਕਦੇ ਹਾਂ ਜੇ ਅੱਜ ਵਿਰੋਧ ਜਤਾ ਰਹੇ ਨੇ ਪੰਜਾਬ ਕਾਂਗਰਸ ਦੇ ਆਗੂ, ਪਹਿਲੀ ਗੱਲ ਤਾਂ ਉਹ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੇ ਇਤਰਾਜ਼ ਜਤਾ ਰਹੇ ਨੇ, ਦੂਜਾ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਖਿਲਾਫ ਇਤਰਾਜ਼ ਜਤਾ ਰਹੇ ਨੇ ਕਿ ਸਾਨੂੰ ਇਤਰਾਜ਼ ਹੈ ਜੀ ਇਹ ਇਕੱਲਾ ਚੱਲ ਰਿਹਾ ਹੈ। ਸੋ ਉੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜੇ ਕੱਲ ਨੂੰ ਹਾਈ ਕਮਾਂਡ ਦੋਨੋਂ ਚੀਜ਼ਾਂ ਨੂੰ ਮਨਾ ਕਰ ਦਿੰਦੀ ਹੈ ਕਿ ਅਸੀਂ ਗੱਠਜੋੜ ਵੀ ਕਰਾਂਗੇ ਤੇ ਤੁਹਾਡੀ ਗੱਲ ਸਿੱਧੂ ਵਾਲੀ ਵੀ ਅਸੀਂ ਨਹੀਂ ਮੰਨਦੇ, ਫਿਰ ਇਹਨਾਂ ਵੱਡੇ ਲੀਡਰਾਂ ਕੋਲ ਗੱਲ ਕੀ ਹੁੰਦੀ ਹੈ, ਫਿਰ ਬਚ ਕੀ ਜਾਂਦਾ ਹੈ। ਇੱਥੇ ਇਹ ਗੱਲ ਵੀ ਸਮਝ ਵਿੱਚ ਅਹ ਲੈ ਲੈਣੀ ਚਾਹੀਦੀ ਹੈ ਕਿ ਲੋਕਾਂ ਨੂੰ ਕਿ ਜ਼ਿਆਦਾ ਫਿਰ ਅਹ ਜਿਵੇਂ ਪਹਿਲਾਂ ਇੱਕ ਧੱਕੇ ਨਾਲ ਹੀ ਕਹਿ ਲਓ ਕਿ ਬੀਜੇਪੀ ਚ ਵੜ ਗਏ ਸੀ ਕਾਂਗਰਸ ਦੇ ਆਗੂ, ਕਾਫੀ ਗਏ ਆ, ਵਾਪਸੀ ਵੀ ਆ ਗਏ, ਪਰ ਮੇਰੇ ਖਿਆਲ ਇੱਕ ਬੀਜੇਪੀ ਰਾਹ ਰਹਿ ਜਾਂਦਾ ਜੇ ਇਹ ਆਪਣੀ ਉਸ ਗੱਲ ਤੇ ਖੜਦੇ ਨੇ ਤੇ ਫਿਰ ਬੀਜੇਪੀ ਵਾਲੇ ਪਾਸੇ ਮੁੱਖ ਕਰਨਗੇ ਸਾਰੇ ਜਿਹੜੇ ਨਾਰਾਜ਼ ਚੱਲ ਰਹੇ ਨੇ। ਜੇ ਨਹੀਂ ਨਹੀਂ ਕਰਨਗੇ, ਇਹ ਤੈਅ ਹੈ। ਜਿਵੇਂ ਕਹਿੰਦੇ ਸੀ ਅਸੀਂ ਤਾਂ ਕਾਂਗਰਸ ਵਿੱਚ ਹੀ ਜੰਮੇ, ਅਸੀਂ ਤਾਂ ਕਾਂਗਰਸ ਵਿੱਚ ਹੀ ਮਰਨਾ, ਵੱਡੇ ਵੱਡੇ ਆਗੂ ਉਹਨਾਂ ਨੇ ਬਿਆਨ ਦਿੱਤੇ ਸੀਗੇ। ਜੇ ਉਵੇਂ ਇਹਨਾਂ ਨੇ ਕਿਹਾ ਜਾਂ ਮੰਨ ਲੈਣ ਕਰ ਲੈਣ ਇਦਾਂ ਦੀ ਗੱਲ, ਫਿਰ ਤਾਂ ਇਹਨਾਂ ਨੂੰ ਹਾਈ ਕਮਾਂਡ ਦਾ ਹੁਕਮ ਮੰਨਣਾ ਹੀ ਪੈਣਾ, ਫਿਰ ਚੁੱਪ ਕਰਕੇ ਬੈਠਣਾ ਪੈਣਾ।
ਜੀ
ਸੋ ਸੋ ਅੱਜ ਜੇ ਆਪਾਂ ਕਹਿ ਲਈਏ ਕਿ ਅੱਜ ਸਿੱਧੂ ਦਾ ਕੱਦ ਜਿਹੜਾ ਹੈਗਾ ਇਹ ਪੰਜਾਬ ਦੇ ਸਾਰੇ ਕਾਂਗਰਸੀਆਂ ਨਾਲੋਂ ਵੱਡਾ ਹੋਇਆ ਪਿਆ, ਇਸੇ ਗੱਲੋਂ ਘਬਰਾ ਰਹੇ ਨੇ ਕਿਤੇ ਸਾਡੀ ਕੁਰਸੀ ਨਾ ਖੁੱਲ ਜੇ, ਅਸੀਂ ਪਾਸੇ ਨਾ ਕਰ ਦਈਏ, ਸਿੱਧੂ ਕੱਲ ਨੂੰ ਆ ਗਿਆ ਤੇ ਸਿੱਧੂ ਨੇ ਫਿਰ ਉਹ ਜਿਹੜੀਆਂ ਗੇਮਾਂ ਜਿਹੀਆਂ ਖੇਡਦੇ ਹੁੰਦੇ ਨੇ ਇਹ ਪੋਲੀਟੀਸ਼ੀਅਨਾਂ ਵਾਲੀਆਂ, ਸ਼ਾਇਦ ਉਹ ਬੰਦ ਨਾ ਹੋ ਜਾਣ, ਉਹਦਾ ਵੀ ਖਤਰਾ ਹੁੰਦਾ। ਦੂਜਾ ਪਾਰਟੀ ਦੇ ਵਿੱਚ ਰਹਿ ਕੇ ਤਾਂ ਅਹੁਦਾ ਵੱਡਾ ਹੁੰਦਾ ਨਾ ਜੀ। ਹੁਣ ਅਹੁਦਾ ਵੱਡਾ ਹੋਣ ਕਰਕੇ ਤੁਸੀਂ ਦੇਖਿਆ ਜਾਖੜ ਸਾਹਿਬ ਵੱਡੇ ਅਹੁਦੇ ਕਰਕੇ ਹੀ ਗਏ ਨੇ, ਅਗਲਾ ਨੇ ਜਾਂਦੇ ਵੱਡਾ ਅਹੁਦਾ ਦੇ ਵੀ ਦਿੱਤਾ, ਤੇ ਵੱਡੇ ਅਹੁਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਵੀ ਗਏ ਸੀ, ਫਿਲਹਾਲ ਚੁੱਪ ਬੈਠੇ ਨੇ, ਪਰ ਐਂ ਗੱਲ ਡਾਇਰੈਕਟ ਇਸੇ ਕਰਕੇ ਨਹੀਂ ਗਏ, ਬੀਜੇਪੀ ਜੁਆਇਨ ਨਹੀਂ ਇਸੇ ਕਰਕੇ ਨਹੀਂ ਕੀਤੀ ਡਾਇਰੈਕਟ ਤੌਰ ਤੇ ਕਿ ਜਦੋਂ ਮਿਲੂਗਾ ਫਿਰ ਦੇਖੀ ਜਾਊ। ਤੋ ਉਹ ਗੱਲਾਂ ਜਿਹੜੀਆਂ ਹੈਗੀਆਂ ਹਰ ਇੱਕ ਬੰਦਾ ਚਾਹੁੰਦਾ ਕਿ ਸਾਨੂੰ ਵੀ ਕੋਈ ਵੱਡਾ ਅਹੁਦਾ ਮਿਲ ਜੇ, ਅਸੀਂ ਜੇ ਕਾਂਗਰਸ ਦੇ ਵਿੱਚ ਬੈਠੇ ਹਾਂ ਤਾਂ ਸਾਨੂੰ ਸਾਡੇ ਸੀਨੀਅਰ ਹੋਣ ਦਾ ਉਹ ਰੁਤਬਾ ਮਿਲੇ, ਸਾਨੂੰ ਜੂਨੀਅਰ ਸਾਡੇ ਸਿਰ ਤੇ ਨਾ ਬਿਠਾ ਦਿਆ ਜਾਵੇ। ਇਸ ਕਰਕੇ ਜਿਹੜਾ ਹੈ ਇਹ ਚੱਲਦਾ ਰਹੂਗਾ ਫਿਲਹਾਲ ਦੀ ਘੜੀ, ਜਦੋਂ ਤੱਕ ਹਾਈ ਕਮਾਂਡ ਦਾ ਉੱਪਰੋਂ ਕੋਈ ਹੁਕਮ ਨਹੀਂ ਆਉਂਦਾ ਇਹਨਾਂ ਨੂੰ। ਜੀ
ਜੀ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਵਿਚਾਰ ਰੱਖਣ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ ਗੁਰਜਿੰਦਰ।
ਜੀ ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਜੋ ਤੁਸੀਂ ਸੋਚਦੇ ਹੋ ਕਿ ਸਮਝੌਤਾ ਹੋਣਾ ਚਾਹੀਦਾ, ਨਹੀਂ ਸਮਝੌਤਾ ਹੋਣਾ ਚਾਹੀਦਾ, ਇਕੱਲੇ ਇਕੱਲੇ ਲੜਨ, ਵੱਖਰੇ ਵੱਖਰੇ ਲੜਨ। ਸੋ ਜੋ ਵੀ ਤੁਹਾਡੇ ਵਿਚਾਰ ਹੋਣਗੇ ਤੁਸੀਂ ਭੇਜ ਸਕਦੇ ਹੋ ਸਾਨੂੰ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।